ਅੱਜ ਜਿਹੜੀ ਮੀਟਿੰਗ ਰੱਖਣ ਦਾ ਮਕਸਦ ਮਨੋਰਥ ਸੀ, ਆਪਣੇ ਜਿਹੜੇ ਦੋਸਤ ਮਿੱਤਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਸੱਜਣ ਦੇ ਲਈ ਅਸੀਂ ਪਾਰਟੀ ਜੁਆਇਨ ਕੀਤੀ ਆ, ਅਸੀਂ ਉਹਨੂੰ ਜਿਤਾਉਣ ਲਈ ਕਿਵੇਂ ਕਿਵੇਂ ਕੰਮ ਕਰਨਾ, ਕੀ ਕੀ ਪਲੈਨਿੰਗ ਕਰਨੀ ਆ। ਤੇ ਕਈ ਵਾਰ ਇਹ ਹੁੰਦਾ, हाथी के दांत खाने को और दिखाने के और, राजनीति में बहुत कुछ होता है ਵਾਲੀ ਗੱਲ। ਅਸੀਂ ਅੱਜ ਇਹਨਾਂ ਨੂੰ ਦੱਸਿਆ ਵੀ ਆਪਾਂ ਕੋਈ ਇਹ ਫਾਰਮੈਲਿਟੀ ਵਾਲਾ ਕੰਮ ਨਹੀਂ ਕਰਨਾ ਵੀ ਆਪਾਂ ਉੱਥੇ ਗਏ, ਫੋਟੋ ਕਰਾਈ, ਫੇਸਬੁੱਕ ਤੇ ਪਾਈ, ਉਹ ਕੰਮ ਨਹੀਂ ਕਰਨਾ। ਆਪਾਂ ਗਰਾਊਂਡ ਲੈਵਲ ਤੇ ਮਿਹਨਤ ਕਰਕੇ ਆਸ਼ੂ ਜੀ ਨੂੰ ਜਿਤਾਉਣਾ, ਕਾਂਗਰਸ ਪਾਰਟੀ ਨੂੰ ਜਿਤਾਉਣਾ ਤੇ ਕਾਂਗਰਸ ਨੂੰ ਮਜ਼ਬੂਤ ਕਰਨਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਲਈ ਇਹ ਅੱਜ ਜਿਹੜੀ ਮੀਟਿੰਗ ਰੱਖੀ ਗਈ।
ਕੜਵਲ ਜੀ, ਜਿੱਦਣ ਤੁਸੀਂ ਕਿ ਇੱਕ ਮਿੰਟ, ਕੜਵਲ ਜੀ, ਜਿੱਦਣ ਤੁਸੀਂ ਕਾਂਗਰਸ ਦੇ ਵਿੱਚ ਸ਼ਾਮਲ ਹੋਏ,
ਤੇ ਤੁਸੀਂ ਕਾਂਗਰਸ ਵਿੱਚ ਸ਼ਾਮਲ ਹੋਏ, ਸਿਮਰਜੀਤ ਸਿੰਘ ਬੈਂਸ ਵੱਲੋਂ ਕਈ ਤਰੀਕੇ ਜਿਹੜੇ ਸਵਾਲ ਨੇ ਚੱਕੇ ਗਏ,
ਮੈਨੂੰ
ਉਸੇ ਦਿਨ ਹੀ ਬੈਂਸ ਬ੍ਰਦਰ ਕੋਲੋਂ ਨਹੀਂ ਰਹਿ ਹੋਇਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਬੜਾ ਪਿਆਰ ਦਿੱਤਾ।
ਬੈਂਸ ਸਾਹਿਬ ਦੇ ਵੱਲੋਂ ਕਈ ਤਰੀਕੇ ਸਵਾਲ ਖੜੇ ਕੀਤੇ।
ਸੋ ਦੇਖੋ, ਉਹਨਾਂ ਦੇ ਕੋਈ ਕੁਐਸਚਨ ਹੋਣੇ ਆ ਤੇ ਕੁਐਸਚਨਾਂ ਦਾ ਜਵਾਬ ਲੀਡਰਸ਼ਿਪ ਨੇ ਦੇਤਾ, ਹੋਰ ਉਹਦੇ 'ਚ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਅਸੀਂ ਸਿਰਫ ਲੋਕਾਂ ਦੀ ਸੇਵਾ ਕਰਨ ਵਾਸਤੇ, ਲੋਕਾਂ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਆਤਮਨਗਰ ਹਲਕਾ ਲੜਾਈ ਦੀ ਭੇਂਟ ਚੜ੍ਹਿਆ ਰਿਹਾ, ਉਸ ਕੰਮ ਤੋਂ ਬਚਾ ਕੇ ਜਿਵੇਂ ਆਸ਼ੂ ਜੀ ਨੇ ਆਪਣੇ ਏਰੀਏ ਦੇ ਵਿੱਚ ਡਿਵੈਲਪਮੈਂਟ ਕੀਤੀ ਆ, ਉਸ ਡਿਵੈਲਪਮੈਂਟ ਕਰਕੇ ਲੋਕਾਂ ਨੂੰ ਕੁਝ ਡਿਲੀਵਰ ਕਰਨ ਦੇ ਲਈ ਅਸੀਂ ਜਿਹੜੀ ਸੋਚ ਰੱਖ ਕੇ ਦੁਬਾਰੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ, ਨਾ ਕਿ ਕਿਸੇ ਦੇ ਖਿਲਾਫ ਬੋਲ ਕੇ, ਕਿਸੇ ਨੂੰ ਮਾੜਾ ਬੋਲ ਕੇ। ਮੈਂ ਪੋਲਿਟਿਕਸ ਹੁਣ ਨਹੀਂ ਕਰਨੀ, ਉਹ ਸਮੇਂ ਬਦਲ ਗਏ। ਪਰ ਜਿਹੜੀ ਗੱਲ ਕੋਈ ਏਜੰਡੇ ਵਾਲੀ, ਫੰਡੇ ਵਾਲੀ, ਕਰਨ ਵਾਲੀ ਹੋਈ, ਉਹ ਗੱਲ ਤਰੀਕੇ ਨਾਲ, ਲੌਜਿਕ ਨਾਲ ਜ਼ਰੂਰ ਲੋਕਾਂ ਨੂੰ ਸਮਝਾਵਾਂਗੇ। ਉਹ ਸਾਡੀ ਡਿਊਟੀ ਬਣਦੀ ਆ ਆਪੋਜੀਸ਼ਨ ਦੇ ਵਿੱਚ ਹੋਣ ਦੇ ਨਾਤੇ। ਸੋ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਵੀਰ ਆਸ਼ੂ ਲਈ ਬਹੁਤ ਵਧੀਆ ਹੋਊਗਾ, ਤੁਹਾਡੇ ਸਾਰੇ ਸਾਡੇ ਮੇਰੇ ਸਪੋਰਟਰਾਂ ਦਾ, ਮੇਰੇ ਵੀਰਾਂ ਦੇ ਸਹਿਯੋਗ ਨਾਲ।
ਅੱਛਾ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਐਮਐਲਏ, ਬਤੌਰ ਐਮਐਲਏ ਆਤਮਨਗਰ ਸੀਟ ਤੋਂ ਤੁਸੀਂ ਜਿੱਤੋਗੇ?
ਅੱਛਾ, ਗੱਲ ਕਰੀਏ, ਹਾਂਜੀ,
ਦੇਖੋ, ਮੈਂ ਕੋਈ ਕਮਿਟਮੈਂਟ ਨਹੀਂ ਕਰਕੇ ਆਇਆ। ਦੇਖੋ, ਮੈਂ ਇਹ ਗੱਲ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਗੱਲ ਕਹਿਣ 'ਚ। ਕਦੇ ਵੀ ਸ਼ਰਤਾਂ ਨਾਲ ਚੀਜ਼ਾਂ ਨਹੀਂ ਮੈਂ ਮੈਂ ਸਮਝਦਾ ਮਿਲਦੀਆਂ ਹੁੰਦੀਆਂ। ਤੁਹਾਨੂੰ ਚੀਜ਼ ਮਿਲਦੀ ਆ ਤੁਹਾਡੀ ਛਵੀ, ਤੁਹਾਡੀ ਕਾਰਗੁਜ਼ਾਰੀ, ਉਸ ਚੀਜ਼ ਨੂੰ ਦੇਖ ਕੇ ਪਾਰਟੀ ਨੇ ਟਿਕਟ ਦੇਣੀ ਆ। ਸੋ ਪਾਰਟੀ ਨੂੰ ਚੰਗਾ ਲੱਗੂਗਾ ਸਾਨੂੰ ਟਿਕਟ ਦੇਊਗੀ, ਪਾਰਟੀ ਨੂੰ ਜੇ ਨਹੀਂ ਚੰਗਾ ਲੱਗੂਗੀ ਤਾਂ ਪਾਰਟੀ ਨਹੀਂ ਟਿਕਟ ਦੇਊਗੀ। ਜਿਹਨੂੰ ਦੇਊਗੀ ਅਸੀਂ ਉਹਦੇ ਸਰੋਪਾ ਪਾ ਦਾਂਗੇ। ਕੋਈ ਇਹਦੇ ਵਿੱਚ ਕੋਈ ਇਹ ਤਾਂ ਨਹੀਂ ਹੈਗਾ ਵੀ ਕੋਈ ਕਮਾਈ ਕਰਨ ਆਏ ਆ। ਹਾਂ, ਜਿਹੜੇ ਲੋਕਾਂ ਨੂੰ ਕਮਾਈ ਦਾ ਡਰ ਹੋਊਗਾ ਉਹ ਥੋੜ੍ਹੇ ਦਿਨਾਂ 'ਚ ਕੋਈ ਨਾ ਕੋਈ ਗੱਲ ਸਾਹਮਣੇ ਆਈ ਜਾਣੀ ਆ ਕਿਸੇ ਨਾ ਕਿਸੇ, ਜੇ ਕਿਸੇ ਦੇ ਮਨ 'ਚ ਹੋ।
ਨਹੀਂ, ਤੁਹਾਡੇ ਕਹਿਣ ਦਾ ਮਤਲਬ
ਜੇ ਕਿਸੇ ਦਾ ਵੀ ਮਤਲਬ ਹੋਇਆ ਯਾਰ, ਕਿਸੇ ਦਾ ਕੀ ਮਤਲਬ ਹੁੰਦਾ, ਤੁਸੀਂ ਹੋਰ ਪਾਸੇ ਨਾਲ ਗੱਲ ਘੁਮਾਇਆ ਕਰੋ, ਅੱਧਾ ਤਾਂ ਲੜਾਈ ਮੀਡੀਆ ਵਾਲੇ ਤੁਸੀਂ ਪਾ ਦਿੰਦੇ ਹੋ ਸਾਡੇ ਵੀਰ।
ਅੱਛਾ ਕੜਵਲ ਸਾਹਿਬ, ਗੱਲ ਕਰੀਏ, ਲੱਗਦਾ ਤੁਹਾਡੇ ਅ, ਮਤਲਬ ਕਿ ਕਾਂਗਰਸ ਤੁਸੀਂ ਆਏ ਹੋ ਤੇ ਲੱਗਦਾ ਗੁੱਟਬਾਜੀ ਕਿਤੇ ਨਾ ਕਿਤੇ ਵਧੀ ਹੈ ਤੇ ਗੁੱਟਬਾਜੀ ਲੱਗਦਾ ਹੈ ਇਹ ਇਲੈਕਸ਼ਨ ਉੱਪਰ ਅਸਰ ਪਾਊਗੀ?
ਨਹੀਂ, ਕੋਈ ਗੁੱਟਬਾਜੀ ਨਹੀਂ, ਇਹ ਤਾਂ ਪਿਆਰ ਹੈ, ਤਾਂ ਪਿਆਰ ਦੀਆਂ ਗੱਲਾਂ ਨੇ। ਚਰਚਾ ਕਿੰਨੀ ਹੋ ਰਹੀ ਹੈ ਕਾਂਗਰਸ ਪਾਰਟੀ ਦੀ, ਆ ਦੂਜਿਆਂ ਨੂੰ ਪੁੱਛ ਵੀ ਕੋਈ ਚਰਚਾ ਹੋ ਰਹੀ ਹੈ?
ਜੀ ਜੀ।
ਜਿਵੇਂ ਮਰਜ਼ੀ ਹੋ ਰਹੀ ਹੈ, ਚਰਚਾ ਹੋ ਰਹੀ ਹੈ ਨਾ। ਇਸ ਕਰਕੇ ਚਰਚਾ ਚਰਚਾ 'ਚ ਇਹ ਚਰਚਾ ਹੋ ਜਾਣੀ ਆ ਵੀ ਸੀਟ ਜਿਹੜੀ ਆ ਉਹ ਆਸ਼ੂ ਜੀ ਨੇ ਜਿੱਤ ਜਾਣੀ ਆ ਇਸ ਚਰਚਾ ਦੇ ਵਿੱਚ।
ਹੁਣ ਅੱਛਾ ਜੀ, ਇੱਕ ਜਾਖੜ ਜੀ ਦਾ ਬਿਆਨ ਆਇਆ ਸੀ ਵੀ ਸੱਪ ਤੋਂ ਬਚ ਕੇ ਰਹੋ, ਕਿਹੜਾ ਸੱਪ ਹੈ ਜੀ ਉਹ?
ਇਹ ਹੁਣ ਜਾਖੜ ਜੀ ਨੂੰ ਜ਼ਿਆਦਾ ਪਤਾ ਹੋਊਗਾ, ਮੈਨੂੰ ਉਹਦੇ ਬਾਰੇ ਨਹੀਂ ਪਤਾ। ਜਾਖੜ ਜੀ ਦਾ ਆਨਸਰ ਮੈਂ ਨਹੀਂ ਨਾ ਦੇ ਸਕਦਾ, ਇਹ ਤਾਂ ਜਾਖੜ ਜੀ ਦੇ ਸਕਦੇ।
ਕੜਵਲ ਜੀ, ਕਿ ਜਦੋਂ ਤੁਸੀਂ ਆਏ ਹੋ ਤੇ ਮੈਂ ਸਾਹਮਣੇ ਕਿਹਾ ਕਿ ਜਦੋਂ ਆਪਣੇ ਐਮਪੀ ਇਲੈਕਸ਼ਨ ਲੜੇ ਸੀ ਤਾਂ ਤਾਂ ਤੁਸੀਂ ਕਾਂਗਰਸ ਤੋਂ ਬਾਹਰ ਚਲੇ ਗਏ, ਹੁਣ ਜਦੋਂ ਆਸ਼ੂ ਸਾਹਿਬ ਇਲੈਕਸ਼ਨ ਲੜ ਰਹੇ ਨੇ ਤੇ ਤੁਸੀਂ ਆ ਗਏ।
ਹਾਂ
ਮਤਲਬ ਸਿੱਧਾ ਸਿੱਧਾ ਉਹਨਾਂ ਨੇ ਕਿਹਾ ਰਾਜਾ ਵੜਿੰਗ ਜਦੋਂ ਇਲੈਕਸ਼ਨ
ਉਹ ਕਹਿੰਦੇ ਪ੍ਰੀ ਪਲਾਨ ਹੋਇਆ ਸਾਰਾ।
ਦੇਖੋ, ਮੇਰੀ ਨਹੀਂ ਗੱਲ ਕੀਤੀ ਹੋਣੀ ਉਹਨਾਂ ਨੇ, ਕਿਸੇ ਹੋਰ ਦੀ ਕੀਤੀ ਹੋਣੀ ਆ।
ਲੜਿਆ ਸੀ,
ਮੈਂ ਤਾਂ ਇਲੈਕਸ਼ਨ ਤੋਂ ਟਿਕਟ ਮਿਲਣ ਤੋਂ ਜਾਂ ਤਿੰਨ ਮਹੀਨੇ ਪਹਿਲਾਂ ਚਲੇ ਗਿਆ ਸੀਗਾ।
ਬ- ਉਹ ਕਹਿੰਦੇ ਪ੍ਰੀ ਪਲਾਨ ਹੋਇਆ ਜੀ ਸਾਰਾ ਇਹ ਕੰਮ।
ਇਹ ਪ੍ਰੀ ਪਲਾਨ ਹੈ।
ਜਿਹੜਾ ਬੰਦਾ ਮੈਨੂੰ ਲੱਗਦਾ ਸ਼ਾਇਦ ਉਦੋਂ ਆਪਦੇ ਚੱਕਰਾਂ 'ਚ ਘਿਰਿਆ ਹੋਵੇ, ਉਹ ਇਹੋ ਜਿਹੇ ਪਲਾਨ ਨਹੀਂ ਕਰ ਸਕਦਾ। ਸੋ ਇਹ ਪਲੈਨਿੰਗਾਂ ਪਲੂਨਿੰਗਾਂ ਵਾਲੀ ਕੋਈ ਗੱਲ ਨਹੀਂ। ਹੋ ਸਕਦਾ ਉਹ ਕਿਸੇ ਹੋਰ ਬਾਰੇ ਗੱਲ ਕਰਦੇ ਹੁਣ, ਮੇਰੀ ਕਰਦੇ ਨਾ ਹੋਣ, ਪੁੱਛ ਤਾਂ ਆਇਓ ਪਹਿਲਾਂ।
ਤੁਹਾਡਾ ਹੀ ਜ਼ਿਕਰ ਕੀਤਾ ਜੀ, ਸੁਣੀ ਵੀ ਹੋਣੀ ਤੁਸੀਂ ਇੰਟਰਵਿਊ।
ਮੈਂ ਉਹ ਕੁਛ ਸਮਝ ਕੇ ਨਹੀਂ ਬੋਲ ਰਿਹਾ ਹੈਗਾ, ਮੇਰਾ ਨਹੀਂ ਕੋਈ ਇੱਦਾਂ ਦਾ ਹੀ ਗੱਲ।
ਕੜਵਲ ਸਾਹਿਬ ਦੇ ਆਉਣ ਨਾਲ ਸਾਰੀ ਟੀਮ ਤਕੜੀ ਹੋਈ ਹੈ। ਦੋ ਚੋਣਾਂ ਇਸ ਇਲਾਕੇ ਚੋਂ ਲੱਗੇ ਲੜੇ ਨੇ ਪਹਿਲੇ ਸਤਾਰਾਂ 'ਚ ਤੇ ਬਾਈ 'ਚ। ਨਾਲ ਲੱਗਦਾ ਵੈਸਟ ਇਲਾਕਾ ਹੈ, ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਸਾਂਝੇ ਨੇ। ਸੋ ਇਹ ਉਹਨਾਂ ਦੇ ਆਉਣ ਨਾਲ ਮੈਂ ਸਮਝਦਾ ਇੱਕ ਕਾਂਗਰਸੀ ਵਰਕਰ ਨੂੰ ਵੀ, ਜਿਹਨੇ ਦਸ ਸਾਲ ਇਹਨਾਂ ਲਈ ਮਿਹਨਤ ਕੀਤੀ ਹੈ, ਸਤਾਰਾਂ 'ਚ ਕੀਤੀ, ਬਾਈ 'ਚ ਕੀਤੀ, ਉਹ ਵਰਕਰ ਨੂੰ ਵੀ ਉਹ ਇੱਕ ਬੌਂਡ ਹੁੰਦਾ, ਉਹ ਹੋਰ ਦੁਬਾਰਾ ਖੁਸ਼ੀ ਮਿਲੀ ਹੈ ਤੇ ਲੋਕਾਂ 'ਚ ਬਹੁਤ ਉਤਸ਼ਾਹ ਆਇਆ ਵਰਕਰ ਦੇ ਵਿੱਚ।
ਚੀਮਾ ਸਾਹਿਬ, ਤੁਸੀਂ ਪ੍ਰੋਟੋਕਾਲ ਫੋਲੋ ਨਹੀਂ ਕੀਤਾ, ਇਹ ਤੁਹਾਡੇ ਹੀ ਪਾਰਟੀ ਦੇ ਲੋਕ ਕਹਿ ਰਹੇ ਨੇ ਜਦੋਂ ਇਹਨਾਂ ਨੂੰ ਜੁਆਇਨ।
ਉਹ ਛੱਡੋ ਜੀ, ਇਹ ਇਸ ਵੇਲੇ ਏਜੰਡਾ ਆਸ਼ੂ ਜੀ ਦੀ ਇਲੈਕਸ਼ਨ ਹੈ। ਜਿਹੜੇ ਸੱਜਣ ਇੱਕ ਕਾਂਗਰਸ ਨਹੀਂ, ਹਿੰਦੁਸਤਾਨ 'ਚ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਪਾਰਟੀਆਂ ਦਾ ਪ੍ਰੋਟੋਕੋਲ ਤੋੜ ਕੇ ਆਏ ਨੇ, ਉਹ ਆਪ ਹੁਣ ਅੱਜ ਕੱਲ੍ਹ ਚੀ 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 ਚੀ। ਛੱਡੋ ਇਸ ਗੱਲ।
ਦੇਖੋ, ਜਿਹੜੀ ਅੱਜ ਦੀ ਮੀਟਿੰਗ ਹੈ ਉਹ ਵੈਸਟ ਹਲਕੇ ਦੇ ਇਲੈਕਸ਼ਨਾਂ ਦੇ ਸੰਬੰਧ ਵਿੱਚ ਹੋਈ ਸੀਗੀ ਤੇ ਬਹੁਤ ਹੀ ਭਾਰੀ ਤੇ ਬਹੁਤ ਵਧੀਆ ਸਕਸੈਸਫੁਲ ਮੀਟਿੰਗ ਹੋਈ ਹੈ। ਕੜਵਲ ਸਾਹਿਬ ਦਾ ਫੋਨ ਆਇਆ, ਅਸੀਂ ਉਹਨਾਂ ਦੇ ਅੱਧੇ ਬੁਲਾਵੇ ਤੇ ਆਏ ਹਾਂ ਤੇ ਸਾਰੇ ਵੈਸਟ ਹਲਕੇ ਦੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਬਈ ਆਹ ਜਿਹੜਾ ਮੌਜੂਦਾ ਸਰਕਾਰ ਦਾ ਜੋ ਸਿਸਟਮ ਚੱਲ ਰਿਹਾ, ਜੇ ਉਹਨੂੰ ਠੱਲ੍ਹ ਪਾਣੀ ਹੈ ਤੇ ਆਸ਼ੂ ਜੀ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਘਰ ਘਰ ਇੱਕ ਇੱਕ ਵੋਟ ਸਾਰੇ ਅੱਗੇ ਹੋ ਕੇ ਆਸ਼ੂ ਜੀ ਨੂੰ ਪਾਓ ਤੇ ਆਸ਼ੂ ਜੀ ਨੂੰ ਜਿਤਾਓ, ਕਿਉਂਕਿ ਓਪੋਜੀਸ਼ਨ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਉਹ ਆ ਬੰਦਾ ਇੱਕ ਧੜੱਲੇਦਾਰ ਬੰਦਾ ਵਾ, ਜਿਹਨੂੰ ਓਨਰੇਬਲ ਕੋਰਟਸ ਨੇ ਵੀ ਬਰੀ ਕੀਤਾ, ਜਿੰਨੇ ਵੀ ਇਹਨਾਂ ਦੇ ਕਰਪਸ਼ਨ ਦੇ ਚਾਰਜਿਸ ਲੱਗੇ ਸੀ ਉਹਨਾਂ ਚੋਂ ਕਲੀਨ ਚਿੱਟ ਮਿਲ ਗਈ ਹੈ।
ਡਿਵੈਲਪਮੈਂਟ ਦੇ ਵਿੱਚ ਇਹਨਾਂ ਨੇ ਬਹੁਤ ਡਿਵੈਲਪਮੈਂਟ ਕਰਾਈ ਹਲਕੇ ਦੀ, ਵੈਸਟ ਦੀ। ਸੋ ਮੈਂ ਸਾਰੇ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਆਪਣੇ ਹਲਕਾ ਵੈਸਟ ਦੇ ਭਰਾਵਾਂ ਨੂੰ ਬੇਨਤੀ ਅਪੀਲ ਕਰਦਾ ਕਿ ਆਸ਼ੂ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਤੁਸੀਂ ਵੀ ਬੈਸਟ ਦੇ ਵਿੱਚ ਆਉਂਦੇ ਹੋ, ਕਿਵੇਂ ਆ ਤੁਹਾਡੇ ਮਹੱਲੇ ਦਾ?
ਦੇਖੋ, ਜਿਹੜਾ ਆਸ਼ੂ ਜੀ ਨੇ ਵੈਸਟ ਹਲਕੇ 'ਚ ਡਿਵੈਲਪਮੈਂਟ ਕੀਤੀ ਹੈ ਜਾਂ ਕਰਾਈ ਹੈ, ਇੱਕ ਸੌ ਸਤਾਰਾਂ ਹਲਕੇ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਇੰਨੀ ਜ਼ਿਆਦਾ ਡਿਵੈਲਪਮੈਂਟ ਕਿਸੇ ਹੋਰ ਹਲਕੇ 'ਚ ਹੋਈ ਹੈ ਵੈਸਟ।
ਤੇ ਜੇ ਕਿਵੇਂ ਦਾ ਵਿਚਾਰ ਹੈ, ਲੋਕੀ ਕੀ ਪਸੰਦ ਕਰ ਰਹੇ ਨੇ ਅੱਜ ਦੇ ਟਾਈਮ 'ਚ?
ਦੇਖੋ, ਸਭ ਤੋਂ ਟੌਪ ਤੇ ਤਾਂ ਆਸ਼ੂ ਜੀ ਜਾ ਰਹੇ ਹੈ।
ਹੂੰ
ਜਿਹੜੀ ਮੌਜੂਦਾ ਸਰਕਾਰ ਦਾ ਕੈਂਡੀਡੇਟ ਹੈ ਉਹ ਤਾਂ ਕੋਈ ਮੁਕਾਬਲੇ 'ਚ ਹੀ ਹੈ ਨਹੀਂ, ਮੈਂ ਸਮਝਦਾ।
ਕਿਹਦਾ ਮੁ- ਕਿਹਦਾ ਮੁਕਾਬਲਾ ਸਮਝਦੇ ਹੋ ਤੁਸੀਂ?
ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਉੱਧਰ ਹਲਕਾ ਵੈਸਟ 'ਚ ਆਸ਼ੂ ਜੀ ਦਾ ਹੀ ਹੈ, ਦੋਨਾਂ ਦਾ ਮੁਕਾਬਲਾ, ਕਿਉਂਕਿ ਲੋਕੀ ਇੰਨੇ ਦੁਖੀ ਹੋ ਚੁੱਕੇ ਆ ਮੌਜੂਦਾ ਸਰਕਾਰ ਤੋਂ, ਉਹ ਮੁਕਾਬਲੇ 'ਚ ਹੈ ਹੀ ਨਹੀਂ ਉਹ ਕੈਂਡੀਡੇਟ, ਮੈਂ ਮੈਂ ਨਹੀਂ ਸਮਝਦਾ।
ਤੇ ਦੋਨਾਂ ਦਾ ਮੁਕਾਬਲਾ ਹੈ ਭਾਜੀ?
ਰੋ
ਸਰਕਾਰ ਦੇ ਵਿੱਚ ਨੇ ਆਮ ਪਾਰਟੀ, ਤੁਸੀਂ ਕਹਿੰਦੇ ਮੁਕਾਬਲਾ ਅਕਾਲੀ ਦਲ ਔਰ ਕਾਂਗਰਸ ਦਾ ਹੈ।
ਦੇਖੋ, ਸਰਕਾਰ 'ਚ ਹੋਣਾ ਕੋਈ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਲੋਕੀ ਇਹਨਾਂ ਦੀ ਨੀਤੀਆਂ ਤੋਂ, ਇਹਨਾਂ ਦੇ ਕੰਮਾਂ ਤੋਂ ਦੁਖੀ ਬਹੁਤ ਹੈ।
ਹੂੰ
ਜਿਹੜੀ ਆਸ਼ੂ ਜੀ ਨੂੰ ਵੋਟ ਪੈਣੀ ਹੈ ਨਾ, ਇਹਨਾਂ ਤੇ ਜਿਹੜੇ ਇਹਨਾਂ ਨੇ ਇੰਨੇ ਤਿੰਨ ਸਾਢੇ ਤਿੰਨ ਸਾਲ ਲੋਕਾਂ ਨੂੰ ਤਸੀਹੇ ਦਿੱਤੇ, ਲੋਕਾਂ ਨੂੰ ਦੁਖੀ ਕੀਤਾ, ਉਹ ਵਿਰੋਧ ਦੀ ਵੋਟ ਸਾਰੀ ਆਸ਼ੂ ਜੀ ਨੂੰ ਭੁਗਤਣੀ ਹੈ ਤੇ ਆਸ਼ੂ ਜੀ ਬਹੁਤ ਵੱਡੀ ਲੀਡਰ ਹੈ, ਜਿੱਤਣਗੇ।
ਤੇ ਸੰਜੀਵ ਅਰੋੜਾ ਜੀ ਕੰਮ ਤੇ ਬਹੁਤ ਕਰ ਰਹੇ ਨੇ।
ਦੇਖੋ, ਗੱਲਾਂ 'ਚ ਹੁਣ ਆਪਾਂ ਇਲੈਕਸ਼ਨਾਂ 'ਚ, ਮੈਂ ਨਹੀਂ ਇਹਨਾਂ ਦਾ ਅੱਜ ਤੋਂ ਪਹਿਲਾਂ ਇਲੈਕਸ਼ਨਾਂ ਤੋਂ ਪਹਿਲਾਂ ਨਾਮ ਸੁਣਿਆ ਸੀ। ਠੀਕ ਆ, ਕੰਮ ਕਰ ਰਹੇ ਆ, ਕਰਨੇ ਵੀ ਚਾਹੀਦੇ ਆ, ਲੋਕਾਂ ਦਾ ਭਲਾ ਹੋਣਾ ਚਾਹੀਦਾ, ਪਰ ਆਹ ਕੋਈ ਕੰਮ ਥੋੜ੍ਹਾ ਸਾਢੇ ਤਿੰਨ ਸਾਲ ਚਾਰ ਸਾਲ ਆਪਾਂ ਦਿਖੇ ਨਹੀਂ, ਅੱਜ ਆ ਕੇ ਆਪਾਂ ਕੰਮ ਸ਼ੁਰੂ ਕਰਤੇ, ਮੁੜ ਕੇ ਫੇਰ ਨਹੀਂ ਇਹਨਾਂ ਨੇ ਲੱਭਣਾ।